زندگی محفوظ ਹੋਏ ٹاپ پریورٹی جسے بھی دے اس سے جب ہم ਰਹਿੰਦੇ ਆ ਸਾਰਿਆਂ نو پہلی چیز ਜਿਹੜੀ ਅਸੀਂ ਧਿਆਨ ਕਰਨੇ ਉਹ ਇਹ ਹੁੰਦੀ ਆ ਕਿ ਮੇਰਾ ਫੰਡਮੈਂਟਲ ਰਾਈਟ ਹੈ ਕਿ میری میرے ਪਰਿਵਾਰ ਦੀ ਮੇਰੇ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਹੋਏ ਬਾਕੀ ਕਾਰੋਬਾਰ ਤੇ ਬਾਅਦ ਚ ਹੀ ਚੱਲੇ ਨੇ ਬਦਕਿਸਮਤੀ ਅੱਜ ਬਹੁਤ ਏਰੀਆ ਦੀ ਇਸ ਬਾਰਡਰ ਏਰੀਆ ਚ ਕੋਈ ਵੀ ਇਹੋ ਜਿਹਾ ਵਿਅਕਤੀ ਨਹੀਂ ਜਿਹਨੂੰ ਅੱਜ ਫਰੋਤੀ ਦੇ ਟੈਲੀਫੋਨਿਆ ਜਿਹਨੂੰ ਫਰੋਤੀਆਂ ਦੇ ਗੋਲੀਆਂ ਮਾਰ ਕੇ ਸ਼ਿਕਾਰ ਕਰ ਦਿੱਤੇਗੇ। ਮੈਂ ਅੱਜ ਇਥੋਂ ਇਸ ਸਟੇਜ ਉੱਤੇ ਇਸ ਗੱਲ ਦਾ اقਰਾਰਨਾਮਾ ਪੰਜਾਬ ਦੇ ਲੋਕਾਂ ਦਾ ਕਰਨਾ। ਪਰਮਾਤਮਾ ਮਿਹਰ ਕਰੇ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ। ਭੰਗੜੇ ਤੇ ਕਿੱਦੇ ਪਹਿਲੇ ਵੀ ਕਾਂਗਰਸ ਨੇ ਸ਼ੁਰੂ ਕਰਵਾਏ ਸੀ। ਮੈਨੂੰ ਖੁਸ਼ੀ ਹੋਈ ਬਹੁਤ ਦੇਰ ਤੋਂ ਬਾਅਦ ਮੌਕਾ ਮਿਲਿਆ ਤਰਨਤਨ ਚੰਗੀਤ ਰਾਮ ਦਾ ਪਹਿਲੇ ਬਾਈਪਾਸ ਤੋਂ ਹੀ ਬਾਹਰ ਅੱਗੇ ਨਿਕਲ ਜਾਂਦੇ ਰਹੇ ਆ। ਜ਼ਿਲ੍ਹਾ ਵੀ ਕਾਂਗਰਸੀ ਸਰਕਾਰ ਚੋਂ ਸੀ ਤਰਨਤਨ ਬੜਾਇਆ। ਹੁਣ ਵਧੀਆ ਇੱਕ ਸ਼ਹਿਰ ਦਾ ਸ਼ੇਪ ਤਰਨ ਤਰ ਲੈ ਰਿਹਾ ਸ਼ੋਰੂਮ ਵੀ ਨੇ ਦੁਕਾਨਾਂ ਵੀ ਵਧੀਆ ਨੇ ਦੁਕਾਨਾਂ ਤੇ ਚਹਿਲ-ਪਹਿਲ ਵੀ ਚੰਗੀ ਸੀ ਅੱਜ ਸਾਰਿਆਂ ਨਾਲ ਵੱਡੀ ਅੱਜ ਸਮੁੱਚੇ ਪੰਜਾਬ ਦੇ ਵਿੱਚ ਤੇ ਬਾਰਡਰ ਬੈਲਟ ਦੇ ਵਿੱਚ ਇਹ ਲੋਕਾਂ ਦੇ ਦਿਮਾਗ ਤੇ ਗੱਲ ਹੈ ਕਿ ਜਿਹੜਾ ਇਸ ਟਾਈਮ ਨਵੇਂ ਗੈਂਗਸਟਰਜ਼ ਦਾ ਰਾਜ ਆਇਆ ਹੈ ਇਹ ਜਿਹੜੇ ਵੱਡੇ ਰਮਾਨਿਆਂ ਤੇ ਲੋਕਾਂ ਨੂੰ ਫਰੋਤੀਆਂ ਆ ਰਹੀਆਂ ਨੇ ਉਹ ਚਾਹਦੇ ਸਾਨੂੰ ਰਾਹਤ ਦਵਾਈ ਦੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਮੇਰੇ ਵੀਰੋ ਅੱਜ ਵਿਸ਼ੇਸ਼ طور ਤਰਨਤਨ ਅਸੈਂਬਲੀ ਹਲਕੇ ਦੇ ਹਰ ਭਰਾ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਮੈਨੂੰ ਪਤਾ ਤੁਹਾਨੂੰ ਡਰ ਵੀ ਹੈ ਤੇ ਤੁਹਾਨੂੰ ਖੌਫ ਵੀ ਅਸੀਂ ਕਹਿੰਦੇ ਆ ਭਾਵੇਂ ਸਾਡੇ ਚੰਡੇ ਨਾਲ ਲਾਓ ਅਸੀਂ ਤੁਹਾਨੂੰ ਆਪਣੇ ਬਹੁਤ ਵੱਡੇ ਇਕੱਠਾਂ 'ਚ ਵੀ ਨਹੀਂ ਸੱਦਣਾ ਚਾਹਦੇ ਬਟ ਇੱਕ ਫੈਸਲਾ ਜ਼ਰੂਰ ਕਰ ਲਓ ਕਿ ਅਸੀਂ ਆ ਜਿਹੜੀ ਵੋਟ ਹੈ ਇਸ ਟਾਈਮ ਤਰਨਤਨ ਅਸੈਂਬਲੀ ਹਲਕੇ ਦੀ ਇਹਨੇ ਆਂਦੀ 2027 27 ਦੀ ਜਿਹੜੀ ਇਲੈਕਸ਼ਨ ਹੈ ਉਦੀ ਨੀਂ ਬਣਨੀ ਉਹਦਾ ਰਸਤਾ ਵਖਾਣਾ ਕਿ ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਸੀਂ ਕਿਸ ਕਿਸਮ ਦੇ ਲੋਕ ਕੱਲਣਾ ਚਾਹਨੇ ਵਿਧਾਨ ਸਭਾ ਕਾਨੂੰਨ ਬਣਾਉਣ ਵਾਸਤੇ ਮੇਰੇ ਵੀਰੋ ਇਹ ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ ਹੈ ਉਹਨਾਂ ਵਾਸਤੇ ਜਿਹੜੀ ਜਗ੍ਹਾ ਬਣੀ ਹੈ ਤੁਹਾਨੂੰ ਵੀ ਪਤਾ ਕਾਨੂੰਨ ਤੋੜਨ ਵਾਲਿਆਂ ਵਾਸਤੇ ਕਿਹੜੀ ਜਗ੍ਹਾ ਬਣਾਈ ਹੈ ਸਰਕਾਰ ਨੇ ਉਹਨਾਂ ਵਾਸਤੇ ਉਹ ਜਗ੍ਹਾ ਕਾਨੂੰਨ ਬਣਾਉਣ ਵਾਲਿਆਂ ਵਾਸਤੇ ਵਿਧਾਨ ਸਭਾ ਹੱਥ ਜੋੜ ਕੇ ਸਾਡੀ ਬੇਨਤੀ ਹੈ ਸਮੁੱਚੇ ਤਰਨਤਾਰ ਵਾਲੇ ਭਰਾਵਾਂ ਨੂੰ ਇਹ ਫਤਵਾ ਅੱਜ ਤੁਸੀਂ ਜਾਰੀ ਕਰਨਾ ਸਾਰਿਆਂ ਨੂੰ ਵੱਧ ਪੀੜਤ ਅੱਜ ਤਰਨਤਾਰਨ ਦਾ ਇਹ ਜਿਹੜਾ ਪੁਲਿਸ ਡਿਸਟ੍ਰਿਕਟ ਹੈ ਉਹ ਹੈ ਉਹ ਸਬਾਦ ਨਾਲ ਦੇ ਜ਼ਿਲ੍ਹੇ ਨੇ ਅਸੀਂ ਤੁਹਾਨੂੰ ਇੱਕ ਅਲਦਾ ਯਕੀਨ ਦਿਵਾਵਾਂਗੇ ਤੁਸੀਂ ਤਰਨਤਾਰਨ ਦੀ ਅਸੈਂਬਲੀ ਚੋਣ ਸਾਡੇ ਅਜ਼ੀਜ਼ ਕਰਨਬੀਰ ਸਿੰਘ ਬੁਰਜ ਨੂੰ ਟਿੰਡੇ ਨੈਸ਼ਨਲ ਕਾਂਗਰਸ ਨੂੰ ਜਿਤਾਓ ਸਰਕਾਰ ਆਂਦੇ ਹੀ ਸਾਡੀ ਟਾਪ ਪ੍ਰਾਇੋਰਟੀ ਇਹਨਾਂ ਗੈਂਗਸਟਰਾਂ ਨੂੰ ਨਿਊਟਰਲਾਈਜ਼ ਕਰਨ ਦੀ ਹੋਏਗੀ ਸਾਡੀ ਪਹਿਲੀ वचन ਬੱਤਾ ਤੁਹਾਡੇ ਨੂੰ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕੀਤੀ ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਆਈਆਂ ਮੇਰੇ ਵੀਰ ਜੋਸ਼ੀ ਸਾਹਿਬ ਜਦਾ ਜ਼ਿਕਰ ਕਰਦੇ ਸੀ ਜਿੱਥੇ ਉਹਨਾਂ ਦੇ ਪਰਿਵਾਰ ਨੇ ਬਹੁਤ ਸਾਰੇ ਇਸ ਕਿਸਮ ਦੇ ਥੇ ਪਰਿਵਾਰ ਬੈਠੇ ਨੇ ਜਿਨ੍ਹਾਂ ਨੇ ਆਪਣੇ ਪਿਆਰ ਵਾਲੇ ਜਿਹੜੇ ਨੇ ਕੁਰਬਾਨ ਕੀਤੇ ਪੰਜਾਬ ਦੀ ਏਕਤਾ ਤੇ ਖੰਡਤਾ ਵਾਸਤੇ ਮੇਰੀ ਹੱਥ ਜੋੜ ਕੇ ਉਹਨਾਂ ਨੂੰ ਗੁਜ਼ਾਰਿਸ਼ ਹੈ ਫੇਰ ਟਾਈਮ ਆਇਆ ਆਪਾਂ ਸਿਆਣੇ ਬਣੀਏ ਆਪਾਂ ਸੂਝਵਾਨ ਬਣੀਏ ਸਾਨੂੰ ਕੁਦਰਤੀ ਟਾਈਮ ਮਿਲ ਗਿਆ ਵੋਟ ਦੇ ذریعے ਫੈਸਲਾ ਕਰੋ ਫੈਸਲਾ ਕਰੋ ਤਗੜੇ ਹੋ ਕੇ ਕਾਮਯਾਬ ਕਾਂਗਰਸ ਦਾ ਕੈਂਡੀਡੇਟ ਕਰੋ ਅਸੀਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਆ ਅਮਨ ਤੇ ਸ਼ਾਂਤੀ ਬਹਾਲ ਕਰਾਂਗੇ ਚਿਹਰਿਆਂ ਤੇ ਰੌਣਕਾਂ ਲੈ ਕੇ ਆਵਾਂਗੇ ਜਦੋਂ ਤੁਹਾਡੇ ਨੌਜਵਾਨ ਬੱਚੇ ਸਕੂਲਾਂ ਵਿੱਚ ਜਾਂ ਕਾਲਜਾਂ ਜਾਂਦੇ ਨੇ ਕਿਸੇ ਮਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਪਵੇਗੀ ਕਿ ਸ਼ਾਮ ਨੂੰ ਸਕੂਲ ਤੋਂ ਬਾਅਦ ਜਾਂ ਕਾਲਜ ਤੋਂ ਬਾਅਦ ਜਾਂ ਯੂਨੀਵਰਸਿਟੀ ਤੋਂ ਬਾਅਦ ਮੇਰਾ ਬੱਚਾ ਵਾਪਸ ਇੱਥੇ ਪਹੁੰਚਦਾ ਕਰਕੇ ਨਹੀਂ ਪਹੁੰਚਦਾ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂ ਕਾਂਗਰਸ ਪਾਰਟੀ ਦੀ ਬਹੁਤ ਇਸੋ ਗਾਦੀ ਸੋਚ ਵੀ ਅਸੀਂ ਕਈ ਇਹੋ ਜਿਹੇ ਕੰਮ ਕਰਨੇ ਨੇ ਜਿਹਦੇ ਨਾਲ ਪੰਜਾਬ ਜਿਹੜਾ ਇੱਕ ਲੈਂਡਲੌਕ ਪੇਰੀਆ ਜਿਹੜਾ ਇੱਕ ਪਾਲਿਸੀ ਦੇ ਮਤਾਬਕ ਜਿਹੜੀ ਗੁਜਰਾਤ ਦੀ ਪੋਰਟਸ ਦੀ ਪਾਲਿਸੀ ਜਿਹੜੀ ਬੰਦਰਗਾਵਾਂ ਦੇ ਵਿੱਚ ਬੰਬਈ ਦੀਆਂ ਬੰਦਰਗਾਵਾਂ ਨੇ ਗੁਜਰਾਤ ਦੀਆਂ ਬੰਦਰਗਾਵਾਂ ਨੇ ਬਾਹਰ ਦੀਆਂ ਬੰਦਰਗਾਵਾਂ ਦੀ ਇੱਕ ਇੱਕ ਬਹੁਤ ਵੱਡੀ ਇੱਕ ਲੌਬੀ ਹੈ ਜਿਹੜੀ ਸਾਡੀ ਸੁੱਕੀ ਬੰਦਰਗਾ ਜਿਹੜੀ ਹੈ ਉਹ ਚੱਲਣ ਨਹੀਂ ਦੇ ਰਹੀ ਜਿੱਦ ਦਿਨ ਸੁੱਕੀ ਬੰਦਰਗਾ ਚੱਲ ਗਈ ਮੇਰੇ ਵੀਰੋ ਗੱਲ ਸੁਣ ਲਓ ਰਾਜਪੁਰੇ ਤੋਂ ਅਮਰੋਸਰ ਸਾਰੇ ਨੂੰ ਅਮੀਰ ਏਰੀਆ ਹਿੰਦੁਸਤਾਨ ਦਾ ਹੋਏਗਾ ਸਾਰੇ ਟਰੇਡਿੰਗ ਹਾਊਸਸ ਸਾਰੀ ਵੱਡੀ ਜਿਹੜੀ ਇੰਡਸਟਰੀ ਹੈ ਹਿੰਦੁਸਤਾਨ ਦੀ ਉਹ ਇੱਥੇ ਆ ਕੇ ਬੈਠੇ ਸਾਡਾ ਸੁਪਨਾ ਇੱਕ ਕਿਸੇ ਦਿਨ ਅਸੀਂ ਇਹ ਬਾਰਡਰ ਜਿਹੜਾ ਆਪਣਾ ਏਸ਼ੀਆ ਦੇ ਨਾਲ ਯੂਰਪ ਦੇ ਨਾਲ ਇਹ ਬਾਰਡਰ ਖੋਲਣਾ ਤੁਹਾਡੀ ਜਿਹੜੀ ਕਿਸਾਨਾਂ ਦਾ ਦੁੱਧ ਹੈ ਜਿਹੜਾ 50 ਰੁਪਏ ਕਿਲੋ ਹੈ ਇਹ ਜਦੋਂ ਚੀਜ਼ ਦੇ ਵਿੱਚ ਕਨਵਰਟ ਹੋਇਆ 500 ਤੋਂ 1000 ਰੁਪਏ ਕਿਲੋ ਵਿਕਣਾ ਜਿਹੜੀ ਸਬਜ਼ੀ ਹੈ ਤੇ 50 ਰੁਪਏ ਕਿਲੋ ਅਸੀਂ ਮਾਰਕੀਟ ਦੇਨੇ ਆ ਜਿੱਦਣ ਯੂਰਪੀਅਨ ਬਾਰਡਰ ਖੁੱਲਿਆ ਸਾਨੂੰ 350 ਤੋਂ 400 ਰੁਪਏ ਕਿਲੋ ਵਿਕਣਾ ਤੁਹਾਡੀ ਕਣਕ ਦੇ ਵਿੱਚੋਂ ਮੇਰੇ ਵੀਰੋ 28 ਕਿਸਮ ਦੀ ਬਰੈਡ ਬਣਦੀ ਹੈ ਸਾਡੇ ਦੁੱਧ ਚੋਂ 42 ਕਿਸਮ ਦਾ ਚੀਜ਼ ਬੰਦਦਾ ਜਿੰਨਾ ਚਿਰ ਵੈਲੀਓ ਐਡ ਨਹੀਂ ਹੋਏਗੀ ਸਾਡੇ ਇਸ ਏਰੀਆ ਦਾ ਜਿਹੜਾ ਪਰਿਵਰਤਨ ਨਹੀਂ ਹੋ ਸਕਦਾ ਇਹ ਕਾਂਗਰਸ ਦੀ ਲੀਡਰਸ਼ਿਪ ਹੀ ਕਰ ਸਕਦੀ ਇਸ ਤੋਂ ਪਹਿਲੇ ਤੁਹਾਨੂੰ ਯਾਦ ਹੋਏਗਾ ਪੰਜਾਬ ਜਦੋਂ ਇੱਕ ਨੰਬਰ ਦਾ ਸੂਬਾ ਸੀ ਉਹ ਵੀ ਇਸ ਏਰੀਆ ਦਾ ਮਰਦਾ ਮੁਜਾਹਿਦ ਸਾ ਪ੍ਰਤਾਪ ਸਿੰਘ ਕੈਰੋਦੀ ਦੇਨ ਸੀ 1980 ਤੱਕ ਮੇਰੇ ਭਰਾਓ ਪੰਜਾਬ ਇੱਕ ਨੰਬਰ ਦਾ ਸੂਬਾ ਸੀ 15 ਸਾਲ ਜਦੋਂ ਸਾਡੇ ਇੱਥੇ ਹਾਲਾਤ ਵਿਗੜੇ ਅੱਜ ਅਸੀਂ 18ਵੇਂ ਨੰਬਰ ਤੱਕ ਬਿਮਾਰੂ ਸੂਬਾ ਬਣ ਗਿਆ ਬਿਮਾਰੂ ਸੂਬਾ ਜਦੋਂ ਤੱਕ ਇਹ ਸਾਡੇ ਸਤੌਜ ਵਾਲੇ ਮਹਾਰਾਜ ਸਾਹਿਬ ਨੇ ਜਾਣਿਆ ਮੇਰੇ ਵੀਰੋ ਇੱਧਰ ਧਿਆਨ ਕਰੋ ਜਿੱਦਣ ਸਤੌਜ ਵਾਲੇ ਸਾਡੇ ਰਾਜੇ ਨੇ ਇੱਥੋਂ ਜਾਣੋ ਉਹ ਦਿਨ 5 ਲੱਖ ਕਰੋੜ ਦਾ ਕਰਜ਼ਾ ਸਾਡੇ ਤੇ ਨੌਕਰੀਆਂ ਵੀ ਜਿਹੜੀਆਂ ਇੱਥੇ ਵੰਡੀਆਂ ਜਾ ਰਹੀਆਂ ਮੇਰੇ ਭਰਾਓ ਨੌਕਰੀਆਂ ਵੀ ਤੁਸੀਂ ਵੇਖਦੇ ਹੋ ਇਹਦੇ ਵਿੱਚ 80% ਦੀਆਂ ਨੌਕਰੀਆਂ ਮੈਂ ਐਜ਼ ਲੀਡਰ ਆਫ ਦੀ ਆਪੋਜੀਸ਼ਨ ਮੈਂ ਕਈ ਯਾਰ ਮੰਗ ਕੀਤੀ ਹੈ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਮਾਨ ਸਾਹਿਬ ਜਿੰਨੀਆਂ ਤੁਸੀਂ ਕਹਿੰਦੇ ਨੌਕਰੀਆਂ ਦਿੱਤੀਆਂ ਨੇ ਕੋ 40000 45000 ਜਿਹੜਾ ਤੁਸੀਂ ਕਫਰ ਤੋਲੇ ਆ ਇੱਕ ਵਾਈਟ ਪੇਪਰ ਜਾਰੀ ਕਰੋ ਬੰਦੇ ਦਾ ਨਾਮ ਉਹਦਾ ਪਿੰਡ ਦਾ ਐਡਰੈਸ ਜਾਂ ਸ਼ਹਿਰ ਦਾ ਐਡਰੈਸ ਕਿਹੜੇ ਮਹਿਕਮੇ ਚ ਕਿਹੜੀ ਨੌਕਰੀ ਉਹਨੂੰ ਮਿਲੀ ਏ ਇਹਦਾ ਕਾਗਜ਼ ਜਾਰੀ ਕਰੋ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਫਰ ਤੋਲ ਰਹੇ ਨੇ ਝੂਠ ਬੋਲ ਰਹੇ ਕਿਸੇ ਗੱਲ ਦਾ ਮੁਕਾਬਲਾ ਸਾਡੀ ਦਾ ਜਵਾਬ ਨਹੀਂ ਦੇ ਪਾਉਂਦੇ ਤੁਸੀਂ ਵੇਖਿਆ ਹੀ ਹੋਏਗਾ ਅਸੈਂਬਲੀ ਵਿੱਚ ਉਹ ਹਰਪਾਲਜੀ ਮੈਨਾਂ ਕੀ ਹੋਇਸ ਜਵਾਬ ਨਹੀਂ ਦੇ ਸਕਿਆ ਜਦੋਂ ਸਿੱਧਾ ਇਲਜ਼ਾਮ ਮੈਂ ਉਹਦੇ ਤੇ ਲਾਇਆ ਕਿ ਤੇਰੇ ਐਕਸਾਈਜ਼ ਵਿਭਾਗ ਵਿੱਚ ਚੱਲਦਾ ਕੀ ਦੇ ਜਵਾਬੇ ਦਾ ਤੇਰੇ ਸੀ ਛੱਕਿਆ ਆ ਤੁਹਾਡਾ ਗਰਗ ਜਿਹੜਾ ਜਿੰਨਾ ਸਾਰਾ ਪੰਜਾਬ ਡਬੋ ਦਿੱਤਾ ਪਾਜ ਗਿਆ ਸੀ ਮੈਦਾਨ ਛੱਡ ਤੋ ਮੇਰੇ ਵੀਰੋ ਮੇਰੀ ਗੁਦਾਰਸ਼ ਇੰਨੀ ਹੈ ਕਾਂਗਰਸ ਹੀ ਜਿਹੜਾ ਸਹੀ ਮੈਨੇਜ ਪੰਜਾਬ ਦੇ ਵਿੱਚ ਜੇ ਅਸੀਂ ਅਮਨ ਤੇ ਸ਼ਾਂਤੀ ਲੈ ਕੇ ਆਣੀ ਹੈ ਚੋਨੀ ਸਾਹਿਬ ਇਹ ਅਮਨ ਤੇ ਸ਼ਾਂਤੀ ਲੈ ਕੇ ਆਣੀ ਕਾਂਗਰਸ ਤੋਂ ਇਲਾਵਾ ਹੋਰ ਕੋਈ ਬਦਲ ਹੈ ਜਿਸ ਕਿਸਮ ਦੇ ਕੈਂਡੀਡੇਟ ਦੂਸਰੀਆਂ ਜਮਾਤਾਂ ਨੇ ਖਿਲਾਰੇ ਨੇ ਮੇਰੇ ਵੀਰੋ ਇਹੋ ਕਿਤੇ ਅਸੈਂਬਲੀ ਚ ਪਹੁੰਚ ਕੇ ਕਦੀ ਅੰਦਾਜ਼ਾ ਲਾਓਗੇ ਇੱਥੇ ਪੜੇਗਾ ਕੀ ਕੀ ਮੇਰਾ ਗੱਲ ਸਪੀਕਰ ਸਾਹਿਬ ਤੇ ਕੁਰਸੀ ਛੱਡ ਕੇ ਭੱਜਿਆ ਕਰਨ ਜੋ ਹਾਲਾਤ ਬਣਨਗੇ ਇਹ ਕਾਨੂੰਨ ਬਣਾਉਣ ਵਾਲੇ ਥੋੜਾ ਕਾਨੂੰਨ ਤੋੜਨ ਵਾਲੇ ਲੋਕ ਅਸੀਂ ਉੱਥੇ ਥੋੜਾ ਪਛਾਣੇ ਕੋ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਸਾਰੇ ਕਾਂਗਰਸ ਦੇ ਸਾਥੀਆਂ ਨੂੰ ਵਿਸ਼ੇਸ਼ ਤੌਰ ਮੈਂ ਇਥੋਂ ਰਾਜਵੀਰ ਸਿੰਘ ਭੁੱਲਰ ਸਾਡੇ ਅਜ਼ੀਜ਼ ਰਾਣਾ ਗੰਢੀਬੇਨ ਸਾਹਿਬ ਸਾਡੇ ਮਿੱਠਾ ਜੀ ਪਲਾਸੌਰ ਸਾਹਿਬ ਤੇਰੇ ਵੀਰ ਤਨੇਜਾ ਜੀ ਬੈਠੇ ਨੇ ਜਿੰਨੇ ਵੀ ਕੈਂਡੀਡੇਟ ਇਥੋਂ ਸਨ ਅਸੀਂ ਹੱਥ ਜੋੜ ਕੇ ਉਹਨਾਂ ਦਾ ਥੈਂਕਸ ਕਰਨਾ ਚਾਹੁੰਦੇ ਹਾਂ ਸਮੁੱਚੀ ਲੀਡਰਸ਼ਿਪ ਨੂੰ ਉਹਨਾਂ ਨੇ ਫਰਾਖ ਦੇ ਲਈ ਵਿਖਾਈ ਹੈ ਉਹਨਾਂ ਨੇ ਇਹ ਗੱਲ ਕਹੀ ਹੈ ਇਲੈਕਸ਼ਨ ਫੁਰਜ ਸਾਹਿਬ ਦੀ ਨਹੀਂ ਇਹ ਇਲੈਕਸ਼ਨ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਕਰਨ ਦੀ ਇਲੈਕਸ਼ਨ ਕਾਂਗਰਸ ਨੂੰ ਜਿਹੜਾ ਵੋਟ ਪਾਏਗਾ ਉਹ ਸਮਝੋ ਉਹ ਚਾਹੁੰਦਾ ਕਿ ਅਸੀਂ ਆਉਣ ਵਾਲੇ ਵਿਖ ਦੇ ਵਿੱਚ ਆਪਣੇ ਨੌਜਵਾਨ ਬੱਚੇ ਸੇਫਗਾਰਡ ਕਰਨੇ ਨੇ ਆਪਣੀਆਂ ਜਾਇਦਾਦਾਂ ਸੇਫਗਾਰਡ ਕਰਨੀਆਂ ਸੋ ਮੈਂ ਉਹਨਾਂ ਸਾਰੇ ਭਰਾਵਾਂ ਦਾ ਬੜਾ مشਕੂਰ ਆ ਮੈਂ ਸਾਰੀ ਕਾਂਗਰਸ ਦੇ ਵਰਕਰਸ ਨੂੰ ਇੰਨੀ ਗੁਜ਼ਾਰਿਸ਼ ਕਰਾਂਗਾ ਟਾਈਮ ਆ ਗਿਆ ਕਮਰ ਕਸੇ ਕਰਕੇ ਆਪਾਂ ਬੈਠੀਏ ਹਾਊਸ ਟੂ ਹਾਊਸ ਜਾਈਏ ਬਿਨੂ ਪੂਰਨ ਫੇਥ ਹੈ ਜਿੰਨੀ ਕਾਂਗਰਸ ਕੋ ਕਾਡਰ ਹੈ ਪ੍ਰਧਾਨ ਜੀ ਰਾਜਾ ਵਿਰਿੰਗਸਾਂ ਕਾਂਗਰਸ ਦਾ ਕਾਡਰ ਆਪਾਂ ਇੱਕ ਇੱਕ ਬੂਤ ਤੇ ਲਾ ਦਈਏ ਇੰਨੇ ਕ ਬੰਦੇ ਆਪਣੇ ਕੋ ਹੈ ਪਰ ਤੇ ਡਿਊਟੀ ਕਰਨ ਇਹ ਨਾ ਹੋਇਆ ਕਿ ਤੁਸੀਂ ਮੈਂ ਇੱਥੇ ਹਵਾਂ ਤੇ ਇਥੇ ਇਸ ਪੀਜਾ ਕਰਕੇ ਘਰਾਂ ਨੂੰ ਤੁਰ ਜਨ ਬਹੁਤ ਸਾਰੇ ਇਸ ਕਿਸਮ ਦੇ ਲੋਕ ਕੋਈ ਪਾਸ ਸੇ ਅਸੀਂ ਵੇਖੇ ਇੱਥੇ ਰੋ ਬਹੁਤ ਸਾਰੇ ਲੋਕ ਚੌਧਰਾਂ ਚਾਹੁੰਦੇ ਨੇ ਜਿਹੜੇ ਚੌਧਰਾਂ ਚਾਹੁੰਦੇ ਨੇ ਉਹਨਾਂ ਨੂੰ ਫੇਰ ਇੱਥੇ ਯੋਗਦਾਨ ਵੀ ਪਾਣਾ ਪੈ ਇੱਥੇ ਨਿਹਰਾ ਮੂੰਹ ਵਿਖਾ ਕੇ ਬੱਚਿਆਂ ਗੁਜ਼ਾਰਾ ਨਹੀਂ ਹੁੰਦਾ ਮੈਦਾਨ ਦੇ ਵਿੱਚ ਜਰਨੈਲ ਉਹਨੂੰ ਕਿਹਾ ਜਾਂਦਾ ਜਿਹੜਾ ਮੈਦਾਨ ਦੇ ਵਿੱਚ ਇਹ ਤੇ ਇਤਿਹਾਸਿਕ ਮਾਜੇ ਦਾ ਮੈਦਾਨ ਹੈ ਇੱਥੇ ਤੇ ਵੱਡੇ ਤੁਸੀਂ ਵੇਖੋ ਸ਼ਹੀਦਾਂ ਦੀ ਪਾਵਨ ਧਰਤੀ ਹੈ ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ ਹਰ ਚੀਜ਼ ਆਪਣੀ ਕੁਰਬਾਨ ਕਰ ਦਿੱਤੀ ਸੋ ਸਮੁੱਚੀ ਜਿਹੜੀ ਮੰਚ ਤੇ ਬੈਠੀ ਹੋਈ ਲੀਡਰਸ਼ਿਪ ਇਹ ਉਹਨਾਂ ਬਾਅਦ ਸੇ ਮੈਂ ਵਿਸ਼ੇਸ਼ ਤੌਰ ਤੇ ਇਹ ਗੱਲ ਕਹੀ ਹੈ ਕਿਰਪਾ ਕਰਿਓ ਅੱਜ ਦੀ ਸਪੀਚ ਦੇਖ ਕੇ ਤੇ ਦਰਸ਼ਨ ਦੇਖ ਕੇ ਚਲੇ ਨਾ ਜਾਓ ਕਮਰ ਕਸ ਕੇ ਇੱਥੇ ਬੈਠਿਓ ਉਸ ਜਿੱਤ ਦੇ ਵਿੱਚ ਤੁਹਾਡਾ ਵੀ ਹੱਥ ਹੋਏਗਾ ਤੇ ਜਿਹੜਾ ਇਥੋਂ ਨਿਕਲ ਜਾਏਗਾ ਉਹਦਾ ਅਸੀਂ ਬਕਾਇਦਾ ਤੌਰ ਤੇ ਦੱਸ ਦਵਾਂਗੇ ਲੋਕਾਂ ਨੂੰ ਕਿਆ ਇਹ ਜ਼ਰੂਰੀ ਸੀ ਰੋਲ ਇਹਨਾਂ ਨੇ ਕੋਈ ਹਸੀਅਤ ਚ ਸਾਡੇ ਹਾਸਲ ਨਹੀਂ ਕੀ ਕੋਈ ਸਾਡਾ ਇਹਨਾਂ ਦਾ ਯੋਗਦਾਨ ਇਹਦੇ ਚ ਨਹੀਂ ਸੋ ਇਹਦੇ ਵਿੱਚ ਕਿਸੇ ਨੂੰ ਲੱਗੇ ਭਾਵੇਂ ਖੁਸ਼ੀ ਤੇ ਭਾਵੇਂ ਹੋਈ ਕੋਈ ਨਰਾਜ਼ ਇਹ ਗੱਲ ਸਮਝ ਲਓ ਜਿਹੜੇ ਇਸ ਜੰਗ ਦੇ ਵਿੱਚ ਸਾਡੇ ਨਾਲ ਜੂਝਣ ਗਏ ਉਹਨਾਂ ਦੀ ਹੀ ਗੱਲ ਪਾਰਟੀ ਅੱਗੇ ਮੰਨੇਗੀ ਜਿਹੜਾ ਇਸ ਜੰਗ ਚ ਸਾਡੇ ਨਾਲ ਨਹੀਂ ਜੂਜੇਗਾ ਉਹ ਭੁੱਲ ਜਾ ਕਿ ਮੈਂ ਕੋਈ ਉੱਤੋਂ ਥੱਲੋਂ ਕੋਈ ਚੀਜ਼ ਲੈ ਆਣੀ ਉਹਨੂੰ ਕੁਝ ਨਹੀਂ ਤੇ ਲੱਪਣਾ ਇੱਕ ਚੰਗੀ ਤਰ੍ਹਾਂ ਇੱਕ ਗੱਲ ਸਮਝ ਲਓ ਉੱਥੇ ਸਾਰੀ ਅੱਜ ਸਾਰਿਆਂ ਦਾ ਵੱਡਾ ਮਸਲਾ ਇਹ ਹੈ ਕਿ ਕਿਸੇ ਆਦਮੀ ਨੂੰ ਯਕੀਨ ਨਹੀਂ ਕਿ ਮੇਰੀ ਮੇਰੇ ਪਰਿਵਾਰ ਦੀ ਮੇਰੇ ਬੱਚਿਆਂ ਦੀ ਇੱਥੇ ਜ਼ਿੰਦਗੀ ਮਹਿਫੂਜ਼ ਹੋਏ ਟਾਪ ਪ੍ਰਾਇੋਰਟੀ ਕਿਸੇ ਵੀ ਦੇਸ਼ 'ਚ ਜਦੋਂ ਅਸੀਂ ਰਹਿੰਦੇ ਹਾਂ ਸਾਰਿਆਂ ਨਾਲ ਪਹਿਲੀ ਚੀਜ਼ ਜਿਹੜੀ ਅਸੀਂ ਧਿਆਨ ਕਰਨੇ ਉਹ ਇਹ ਹੁੰਦੀ ਆ ਕਿ ਮੇਰਾ ਫੰਡਮੈਂਟਲ ਰਾਈਟ ਹੈ ਕਿ ਮੇਰੀ ਮੇਰੇ ਪਰਿਵਾਰ ਦੀ ਮੇਰੇ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਹੋਵੇ ਬਾਕੀ ਕਾਰੋਬਾਰ ਦੇ ਬਾਅਦ ਚ ਹੀ ਚੱਲਨੇ ਬਦਕਿਸਮਤੀ ਅੱਜ ਦੇ ਬਾਰਡਰ ਏਰੀਆ ਦੀ ਇਸ ਬਾਰਡਰ ਏਰੀਆ 'ਚ ਕੋਈ ਵੀ ਐਹੋ ਜਿਹਾ ਵਿਅਕਤੀ ਨਹੀਂ ਜਿਨੂੰ ਅੱਜ ਫਰੋਤੀ ਦੇ ਟੈਲੀਫੋਨ ਨੇ ਆ। ਜਿਨੂੰ ਫਰੋਤੀਆਂ ਦੇ ਗੋਲੀਆਂ ਮਾਰ ਕੇ ਸ਼ਿਕਾਰ ਕਰ ਦਿੱਤੇ ਗਏ। ਮੈਂ ਅੱਜ ਇਥੋਂ ਇਸ ਜੋਦੁੱਤ ਇਸ ਗੱਲ ਦਾ اقرار نامہ ਪੰਜਾਬ ਦੇ ਲੋਕਾਂ ਨਾਲ ਕਰਨਾ। ਪਰਮਾਤਮਾ ਮਿਹਰ ਕਰੇ। ਗੁਰੂ ਮਹਾਰਾਜ ਸਾਹਿਬ ਮਿਹਰ ਕਰਨ। ਭੰਗੜੇ ਤੇ ਗਿੱਧੇ ਪਹਿਲੇ ਵੀ ਕਾਂਗਰਸ ਨੇ ਸ਼ੁਰੂ ਕਰਵਾਏ ਸੀ। ਮੈਨੂੰ ਖੁਸ਼ੀ ਹੋਈ ਬਹੁਤ ਦੇਰ ਤੋਂ ਬਾਅਦ ਮੌਕਾ ਮਿਲਿਆ ਤਰਨਤਨ ਚੰਗੀਤ ਰਾਮ ਦਾ ਪਹਿਲੇ ਬਾਈਪਾਸ ਤੋਂ ਬਾਹਰ ਅੱਗੇ ਨਿਕਲ ਜਾਂਦੇ ਰਹੇ ਆ ਜਿਲ੍ਹਾ ਵੀ ਕਾਂਗਰਸੀ ਸਰਕਾਰ ਚ ਸਸੀ ਤਰਨਤਨ ਵੜਾਇਆ ਹੁਣ ਵਧੀਆ ਇੱਕ ਸ਼ਹਿਰ ਦਾ ਸ਼ੇਪ ਤਰਨਤਾਰ ਲੈ ਰਿਆ ਸ਼ੋਰੂਮ ਵੀ ਨੇ ਦੁਕਾਨਾਂ ਵੀ ਵਧੀਆ ਨੇ ਦੁਕਾਨਾਂ ਤੇ ਚਹਿਲ-ਪਹਿਲ ਵੀ ਚੰਗੀ ਸੀ ਅੱਜ ਸਾਰਿਆਂ ਨੂੰ ਵੱਡੀ ਅੱਜ ਸਮੁੱਚੇ ਪੰਜਾਬ ਦੇ ਵਿੱਚ ਤੇ ਬਾਰਡਰ ਬੈਲਟ ਦੇ ਵਿੱਚ ਇਹ ਲੋਕਾਂ ਦੇ ਦਿਮਾਗ ਤੇ ਗੱਲ ਹੈ